ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਸਿਖਾ ਰਹੇ ਹਾਂ ਵੀ ATM ਦੇ ਵਿੱਚ Cash ਕਿੱਦਾਂ ਜਮ੍ਹਾਂ ਕਰਾਉਣਾ ਹੁੰਦਾ ਹੈ। ਇਹ ਹੈ ਪੰਜਾਬ ਨੈਸ਼ਨਲ ਬੈਂਕ ਦਾ ATM। ਸਭ ਤੋਂ ਪਹਿਲਾਂ ਦੇਖੋ, press button for cardless transaction ਤੇ ਕਲਿੱਕ ਤੇ ਇਹ ਬਟਨ ਦੱਬਣਾ ਆਪਾਂ। ਉਹ ਤੋਂ ਬਾਅਦ ਕਾਰਡਲੈਸ Deposit. ਹੁਣ ਦੇਖੋ ਜੀ, ਅਕਾਊਂਟ ਨੰਬਰ ਭਰਨਾ ਇੱਥੇ। Please re-enter your account number, ਦੁਬਾਰੇ ਭਰਨਾ ਜੀ ਅਕਾਊਂਟ ਨੰਬਰ। ਹੁਣ ਦੇਖੋ ਜੀ, ਯੈਸ ਤੇ ਕਲਿੱਕ ਕਰਨਾ। ਆਹ ਦੇਖੋ ਜੀ, ਨਾਮ ਚੱਕ ਲਿਆ ਹੈ। ਹੁਣ ਕਨਫਰਮ ਕਰ ਦੇਣਾ ਜੀ ਆਹ ਬਟਨ ਤੋਂ। ਹੁਣ ਦੇਖੋ ਜੀ, ਆਹ ਖੁੱਲ੍ਹ ਗਈ ਜੀ। ਇੱਥੇ Cash ਪਾ ਦੇਣਾ ਜੀ। ਆਹ ਦੇਖੋ ਜੀ, ਐਦਾਂ Cash ਪਾ ਦੇਣਾ ਤੇ ਹੁਣ ਜੀ ਕਨਫਰਮ ਐਂਡ ਪ੍ਰੋਸੀਡ ਤੇ ਕਲਿੱਕ ਕਰ ਦੇਣਾ ਜੀ। ਆਹ ਦੇਖੋ ਜੀ, ਇਹਨੇ ਆਪਣੇ ਆਹ ਨੋਟ ਕੱਢ ਤੇ, ਇਹ ਚੱਕੇ ਨਹੀਂ ਹੈਗੇ ਯਾਨੀ ਕਿ। ਲਓ ਜੀ, 97 ਨੋਟ ਚੱਕ ਲਏ ਜੀ ਆਪਣੇ ਤੇ ਇਹ ਤੋਂ ਬਾਅਦ ਕਰ ਦੇਣਾ ਜੀ ਕਨਫਰਮ। ਜੇ ਇਹੀ ਨੋਟ ਦੁਬਾਰੇ ਹੋਰ ਪਾਉਣੇ ਆ ਜੀ, ਤਾਂ ਐਡ Cash ਤੇ ਕਲਿੱਕ ਕਰਕੇ ਤੁਸੀਂ ਦੁਬਾਰੇ ਨੋਟ ਪਾ ਸਕਦੇ ਹੋ, ਪਰ ਮੈਂ ਫਿਲਹਾਲ ਨਹੀਂ ਪਾਊਂਗਾ ਜੀ। ਲਓ ਜੀ। ਲਓ ਜੀ, ਹੁਣ ਆਪਣਾ Cash ਹੋ ਚੁੱਕਿਆ ਜਮ੍ਹਾਂ ਖਾਤੇ ਦੇ ਵਿੱਚ ਆਸਾਨੀ ਨਾਲ, ਬੈਂਕ ਜਾਣ ਦੀ ਲੋੜ ਨਹੀਂ ਜੀ। ਤੁਸੀਂ ਵੇਟ ਕਰਨੀ ਹੈ ਜੀ ਜਿੰਨਾ ਟਾਈਮ ਟ੍ਰਾਂਜੈਕਸ਼ਨ ਕੰਪਲੀਟ ਨਹੀਂ ਹੁੰਦੀ ਜੀ। ਲਓ ਜੀ, this transaction is completed. Thank you for visiting ATM. ਠੀਕ ਹੈ ਜੀ, ਧੰਨਵਾਦ ਜੀ ਦੋਸਤੋ। ਮਿਲਦੇ ਹਾਂ ਬਹੁਤ ਜਲਦ ਨਵੀਂ ਵੀਡੀਓ ਦੇ ਨਾਲ।